ਕਹਾ ਭਇਓ ਜੋ ਅਤੀ ਹਿਤ ਚਿਤ ਕਰ ਬਹੁ ਬਿਧ ਸਲਾ ਪੁਜਾਈ।
ਕੀ ਹੋ ਗਿਆ? ਜੇ ਬਹੁਤ ਹੈ ਤਾਂ ਪ੍ਰੇਮ ਨਾਲ ਹਿੱਤ ਕਰਕੇ ਇਹ ਮੰਨ ਕੇ ਵੀ ਮੇਰੇ ਹਿੱਤ ਵਿੱਚ ਐ ਸਲਾਹ ਪੂਜਣੀ, ਮੇਰੇ ਫਾਇਦੇ 'ਚ ਹੈ, ਧਰਮ ਦਾ ਕੰਮ, ਇਹ ਮੰਨ ਲਿਆ ਤਾਂ ਅੰਦਰੋਂ ਮੰਨ ਲਿਆ, ਭੋਲੇਪਣ 'ਚ ਮੰਨ ਲਿਆ, ਚਲੋ ਸੱਚ ਮੰਨ ਲਿਆ ਕਿ ਤੈਨੂੰ ਕਿਸੇ ਨੇ ਦੱਸਤਾ ਤੈਂ ਮੰਨ ਲਿਆ, ਭਰੋਸਾ ਕਰਕੇ ਮੰਨ ਲਿਆ, ਬਹੁਤ ਹਿੱਤ ਕਰ, ਇਮਾਨਦਾਰੀ ਨਾਲ ਹਿੱਤ ਕਰਕੇ ਬਹੁ ਵਿਧ ਸਿਲਾ ਪੁਜਾਈ।
ਪਾਣ ਥੱਕੇ ਪਾਹਿਨ ਕਹਿ ਪਰਸਤ ਕਛੁ ਕਰ ਸਿੱਧ ਨਾ ਆਈ।
ਪਾਨ ਥੱਕੇ, ਹੱਥ ਪੈਰ ਥੱਕ ਗਏ, ਬਹੁ ਵਿਧ
ਪਾਹਿਨ ਕਹਿ ਪਰਸਤ
ਪਾਹਨ ਕੇ ਪਰਸਤ, ਪੈਰਾਂ ਨੂੰ ਧੋਂਦਿਆਂ ਕਰਕੇ, ਛੂਹਦਿਆਂ ਕਰਕੇ, ਸੇਵਾ ਕਰਦਿਆਂ ਕਰਕੇ, ਕੱਪੜੇ ਪਾਉਂਦਿਆਂ ਕਰਕੇ, ਨਲਾਉਂਦਿਆਂ ਕਰਕੇ, ਪਰ ਕੋਈ ਸਮਝ ਤਾਂ ਨਹੀਂ ਕੋਈ ਆਈ, ਅਕਲ ਤਾਂ ਨਹੀਂ ਆਈ ਹੈ, ਸਿੱਧੀ ਤਾਂ ਪ੍ਰਾਪਤ ਨਹੀਂ ਹੋਈ ਕੋਈ।
ਕਛੁ ਕਰ ਸਿੱਧ ਨਾ ਆਈ। ਅਛਤ
ਜੇ ਸਮਝ ਆ ਜਾਂਦੀ ਤਾਂ ਸ਼ਾਇਦ ਛੱਡ ਦਿੰਦਾ। ਉਹ ਤਾਂ ਤੇਰੇ ਜਿੰਨੀ ਵੀ ਸ਼ਕਤੀ ਨਹੀਂ ਰੱਖਦਾ, ਉਹ ਤਾਂ ਆਪਣੇ ਮੂੰਹ 'ਚ ਪਾਣੀ ਦਾ ਗਲਾਸ ਵੀ ਨਹੀਂ ਪਾ ਸਕਦਾ ਪਿਆ, ਤੂੰ ਤਾਂ ਪਾ ਸਕਦਾ। ਇੰਨੀ ਵੀ ਅਕਲ ਨਹੀਂ ਆਈ ਤੈਨੂੰ। ਇਹਨੂੰ ਕਹਿੰਦੇ ਨੇ ਅੰਨੀ ਸ਼ਰਧਾ। ਇਹ ਸ਼ਰਧਾ ਵਾਲੀ ਭਗਤੀ ਹੈ। ਸ਼ਰਧਾ ਹੁੰਦੀ ਉਹ ਨਹੀਂ ਹੈ। ਸ਼ਰਧਾ ਦੇ ਕਦੇ ਅੱਖਾਂ ਨਹੀਂ ਹੁੰਦੀਆਂ। ਸ਼ਰਧਾ ਅੱਖਾਂ ਵਾਲੀ ਸ਼ਰਧਾ ਕਿਹੜੀ ਹੁੰਦੀ ਹੈ? ਜਿਹੜੀ ਪਰਮੇਸ਼ਰ ਸ਼ਰਧਾ ਲਾਵੇ ਨਾ, ਆਪ ਆਪਣੀ ਸ਼ਰਧਾ ਆਪੇ ਲਾਇਨ, ਸੱਚੀ ਸ਼ਰਧਾ, ਉਹ ਤਾਂ ਹੁੰਦੀ ਹੈ ਅੱਖਾਂ ਵਾਲੀ। ਜਿਹੜੀ ਝੂਠੀ ਸ਼ਰਧਾ ਹੁੰਦੀ ਹੈ, ਸਾਨੂੰ ਭਾਵੇਂ ਸੱਚੀ ਉਹ ਲੱਗਦੀ ਹੈ, ਕਿਉਂ ਅਣਜਾਣਪਣੇ 'ਚ ਸੱਚੀ ਲੱਗ ਜਾਂਦੀ ਹੈ। ਦੇਖੋ ਨਾ, ਆਪਾਂ ਨੂੰ 500 ਦਾ ਕੋਈ ਨੋਟ ਦੇ ਦੇਵੇ ਜਾਲੀ, ਆਪਾਂ ਤਾਂ ਸੱਚਾ ਮੰਨ ਕੇ ਹੀ ਲੈਂਦੇ ਹਾਂ, ਆਪਾਂ ਨੂੰ ਤਾਂ ਪਤਾ ਨਹੀਂ ਹੁੰਦਾ। ਪਤਾ ਉਦੋਂ ਲੱਗਦਾ ਜਦੋਂ ਦੁਕਾਨਦਾਰ ਮੋੜ ਦੇਵੇ ਵੀ ਭਾਈ ਇਹ ਜਾਲੀ ਹੈ, ਫਿਰ ਝਟਕਾ ਵੀ ਵੱਜਦਾ। ਅਣਜਾਣਪਣੇ ਜਿਹੜੀ ਲਈ ਹੋਈ ਚੀਜ਼ ਹੈ ਝੂਠੀ, ਉਹਦੇ ਤੇ ਵੀ ਸ਼ਰਧਾ ਹੁੰਦੀ ਹੈ, ਪਰ ਉਹ ਪਤਾ ਲੱਗ ਜਾਂਦਾ ਉਹ ਤਾਂ ਹੁੰਦੀ ਉਹ ਝੂਠੀ ਹੈ, ਫਿਰ ਉਹ 'ਚ ਪ੍ਰਾਪਤੀ ਕੁਛ ਨਹੀਂ ਹੁੰਦੀ, ਉਹ 'ਚ ਸਿੱਧੀ ਨਹੀਂ ਮਿਲੀ, ਸੋਝੀ ਨਹੀਂ ਮਿਲਦੀ ਹੈ। ਹਾਂ,
ਅਛਤ ਧੂਪ ਦੀਪ ਅਰਪਤ ਹੈ ਪਾਹਨ ਕਛੂ ਨ ਖੈ ਹੈ।
ਦੇਖੋ, ਅਛਤ ਚੌਲ, ਧੂਪ, ਦੀਪ, ਇਹਦੀ ਅਰਪਣਾ ਕਰਦੇ ਹੋ ਤੁਸੀਂ, ਉੱਥੇ ਲੈ ਕੇ ਜਾਂਦੇ ਹੋ।
ਅਰਪਤ ਹੈ।
ਪਾਹਨ ਕਛੂ ਨਾ ਖਾਏ ਹੈ, ਉਹ ਤਾਂ ਕੁਝ ਖਾਂਦਾ ਨਹੀਂ ਹੈ।
ਅਸੀਂ ਵੀ ਜਿਹੜਾ ਭੋਗ ਲਵਾਉਂਦੇ ਹਾਂ, ਖਾਂਦਾ ਤਾਂ ਕੁਛ ਹੈ ਨਹੀਂ, ਨਕਲ ਅਸੀਂ ਵੀ ਉਹੀ ਕਰਦੇ ਹਾਂ। ਭੋਗ ਲਵਾਉਂਦੇ ਹਾਂ, Guru Granth Sahib ਕੁਛ ਨਹੀਂ ਖਾਂਦਾ, ਉਹੀ ਹੂਬਹੂ ਨਕਲ ਹੈ, ਕੁਛ ਨਹੀਂ ਰੱਖਿਆ ਜੀ। ਪਾਨ ਕਛੂ ਨਾ ਖਾਇਆ ਹੈ। ਦੇਖੋ ਨਾ, ਜੇ ਅਸੀਂ ਇਹ ਕਹਾਂਗੇ ਤੇ ਦੂਜੇ ਨਹੀਂ ਕਹਿ ਸਕਦੇ ਗੱਲ ਸਾਨੂੰ। ਜਿਹਨੇ ਇਹ ਗੱਲ ਲਿਖੀ ਸੀ ਉਹਨੇ ਨਹੀਂ ਸੀ ਇਹ ਮਰਿਆਦਾ ਬਣਾਈ ਜਿਹੜੀ ਅੱਜ ਸਾਡੇ ਕੋਲ ਹੈ, ਉਹ ਨਹੀਂ ਸੀ ਇਹ ਗੱਲ ਬਣਾ ਸਕਦਾ। ਉਹ ਇਹ ਕਹਿੰਦਾ ਸੀ ਵੀ ਤੁਸੀਂ ਕਿਰਪਾਨ ਭੇਟ ਕਰਕੇ ਛਕਿਆ ਕਰਿਓ, ਉਹ ਬਸ। ਇਹਦਾ ਮਤਲਬ ਇਹ ਨਹੀਂ Guru Granth Sahib ਨੇ ਛਕ ਲਿਆ, ਉਹ ਇਹ ਨਹੀਂ ਕਿਤੇ ਗਿਆ ਹੋਇਆ। ਹੁਕਮ ਜ਼ਰੂਰ ਆ ਵੀ ਹੁਕਮ ਕਰੋ ਅਸੀਂ ਛਕ ਲਈਏ। ਕੀਤਾ ਲੋੜੀਏ ਕੰਮ ਸੋ ਹਰ ਪਿਆ ਆਖੀ।
ਸੋ ਹਰ ਪੈ
ਆਗਿਆ ਲੈਣ ਦੀ ਉਹ ਗੱਲ ਹੈ ਛਕਣ ਵਾਸਤੇ, ਹੋਰ ਕੁਝ ਨਹੀਂ ਹੈ। ਉਹ ਵਰਤਾਉਣ ਵਾਸਤੇ ਆਗਿਆ ਲੈਣ ਦੀ ਗੱਲ ਹੈ। ਆਪ ਕੋ ਭੋਗ ਲਗੇ ਵਾਲੀ ਗੱਲ ਗਲਤ ਹੈ। ਉੱਥੇ ਭੋਗ ਕਿਵੇਂ ਲੱਗ ਜੂ? ਪਾਹਨ ਕਛੂ ਨਾ ਖਾਇਆ। Guru Granth Sahib ਦੇ ਨੂੰ ਭੋਗ ਕਿਵੇਂ ਲੱਗ ਜੂਗਾ? ਰੱਖ ਕੇ ਦੇਖੋ ਤੇ ਥੋੜ੍ਹਾ ਜਿਹਾ ਪ੍ਰਸ਼ਾਦ, ਜੇ ਪੱਤਰੇ ਗਿੱਲੇ ਨਾ ਹੋ ਜਾਣ ਘਿਓ ਨਾਲ ਤਾਂ ਬੇਕਾਰ ਹੋ ਜਾਣਗੇ। ਰੋਜ਼ ਰੋਜ਼ ਉੱਥੇ ਰੱਖੀ ਜਾਈਏ ਅਸੀਂ। ਅਕਲ ਆਪ ਨਹੀਂ ਲਈ ਹੈ ਕਿਸੇ ਗੱਲ ਤੇ ਵੀ। ਉਹ ਸਾਧ ਸੀਗੇ, ਸਾਧਾਂ ਨੇ ਜੋ ਮਰਿਆਦਾ ਬਣਾਤੀ ਨਾ, ਜਿਵੇਂ ਪੱਥਰਾਂ ਨੂੰ ਕਰਦੇ ਤੇ ਉਹੀ ਮਰਿਆਦਾ ਬਣਾਤੀ, ਉਹੀ ਚੱਲੀ ਜਾਂਦੀ ਹੈ।
ਉਹੀ ਬਣਾਤੀ।
ਹਾਂ,
ਤਾ ਮੈਂ ਸਿੱਧ ਹੈ ਰੇ ਜੜ, ਤੋਹੇ ਕਛੂ ਵਰ ਦੈ ਹੈ।
ਤਾਂ ਮੈਂ ਸਿੱਧ ਹੈ ਰੇ ਜੜ, ਹੈ ਰੇ ਜੜ।
ਤਾ ਮੈਂ ਕਹਾ ਸਿੱਧ ਹੈ ਰੇ ਜੜ,
ਉਹ ਕੀ ਉਹਦੇ ਚ ਕੋਈ ਸਿੱਧ ਪੁਰਸ਼ ਹੈ? ਸਿੱਧ ਕੌਣ ਹੁੰਦਾ? ਸਿੱਧ ਹੁੰਦਾ ਕੋਈ ਚੇਤਨ ਆਤਮਾ ਸੋਝੀ ਵਾਲੀ। ਚੇਤਨ ਜਿਹੜਾ ਹੁੰਦਾ ਉਹਨੂੰ ਸੋਝੀ ਹੁੰਦੀ ਹੈ, ਉਹਦੇ ਵਿੱਚ ਚੇਤਨ ਹੈ, ਅਕਲ ਹੈ ਉਹਦੇ ਵਿੱਚ, ਆਤਮਾ ਹੈ ਉਹਦੇ ਵਿੱਚ। ਜੋ ਤੈਨੂੰ ਕੋਈ ਵਰ ਦੇ ਦੇਵੇ, ਵਰਦਾਨ ਦੇ ਦੇਵੇ,
ਜੋ ਨਹੀਂ ਹੈ।
ਨਹੀਂ ਹੈ ਉਹ 'ਚ ਚੇਤਨਾ। Guru Granth Sahib ਚੇਤਨਾ ਨਹੀਂ ਹੈ। ਜੋ ਹੈ ਉਹ ਅਸੀਂ ਲਿਆ ਨਹੀਂ, ਜੋ ਨਹੀਂ ਹੈ ਉਹਦੀ ਆਰਾਧਨਾ, ਉਹਦੀ ਇੱਛਾ ਰੱਖਦੇ ਹਾਂ। ਇੱਛਾ ਉਹ ਚੀਜ਼ ਦੀ ਰੱਖਦੇ ਹਾਂ ਜਿਹੜੀ ਉਹ 'ਚ ਹੈ ਉਹ ਨਹੀਂ। ਜੋ ਹੈ ਉਹਦੀ ਲਾਪਰਵਾਹੀ ਕੀਤੀ ਹੋਈ ਹੈ। ਉਹਦੇ 'ਚ ਕੀ ਹੈ? ਉਹਦੇ 'ਚ ਗਿਆਨ Guru ਹੈ।
ਉਹਦੇ 'ਚ ਗਿਆਨ Guru ਹੈ, ਉਹ ਦੁੱਧ ਹੈ। ਥਾਲ ਵਿੱਚ ਹੀ ਤਿੰਨੀ ਵਸਤੂ ਪਈਓ, ਤਿੰਨਾਂ ਨੇ ਕੋਈ ਵਸਤੂ ਪਾਈ ਹੈ ਥਾਲ 'ਚ। ਸਤ ਸੰਤੋਖ ਵਿਚਾਰੋ, ਸਤ ਸੰਤੋਖ ਦੀ ਵਿਚਾਰਧਾਰਾ ਹੈ। ਅੰਮ੍ਰਿਤ ਨਾਮ ਠਾਕਰ ਕਾ ਪਈਓ, ਸਤ ਸੰਤੋਖ ਦੀ ਵਿਚਾਰਧਾਰਾ 'ਚ ਕੀ ਹੈ? ਅੰਮ੍ਰਿਤ ਨਾਮ ਹੈ। ਜਿਵੇਂ ਅਸੀਂ ਕੜਾਹ ਪ੍ਰਸ਼ਾਦ ਬਣਾਉਣੇ ਆ, ਮੇਨ ਚੀਜ਼ ਉਹ 'ਚ ਘਿਓ ਹੁੰਦਾ, ਮਿੱਠਾ ਪਾਈਦਾ ਤਾਂ ਵੀ ਹਜਮ ਹੋ ਜਾਵੇ ਘਿਓ। ਘਿਓ ਨੂੰ ਹਜਮ ਕਰਨ ਵਾਸਤੇ, ਮੱਖਣ ਨੂੰ ਹਜਮ ਕਰਨ ਵਾਸਤੇ ਨਾਲ ਮਿਸ਼ਰੀ ਖਾਈ ਦੀ ਹੈ, ਹਜਮ ਹੋ ਜਾਵੇ। ਸੋਨੇ ਤੇ ਸੁਹਾਗਾ ਪਾਈਦਾ ਵੀ ਸੋਨਾ ਢਲ ਜਾਵੇ, ਢਾਲਣ ਵਾਸਤੇ। ਐਵੇਂ ਮਿੱਠਾ ਪਾਈਦਾ ਹਜ਼ਮ ਹੋਣ ਵਾਸਤੇ। ਮੇਨ ਚੀਜ਼ ਇਹਦੇ ਸ਼ਕਤੀ ਮਿੱਠਾ ਘਿਓ ਹੈ, ਤੱਤ ਘਿਓ ਹੈ।
ਅੰਮ੍ਰਿਤ ਨਾਮ ਠਾਕੁਰ ਕਾ ਪਇਓ।
ਅੰਮ੍ਰਿਤ ਨਾਮ ਠਾਕਰ ਕਾ ਪਈਓ, ਜਿਸ ਕਾ ਸਭ ਆਧਾਰੋ, ਸਾਰਾ ਆਧਾਰ ਉਹਦਾ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਖਾਣਾ ਤਾਂ ਉਹ ਸੀ ਉਪਦੇਸ਼, ਵਿਚਾਰਨਾ ਸੀ ਉਪਦੇਸ਼, ਖਾ ਕੇ ਆ ਕੇ ਕੜਾਹ ਪ੍ਰਸ਼ਾਦ, ਨਾਲੇ ਉਹਨੂੰ ਖੜਾਇਆ ਜਾਂ ਫਿਰ ਲੰਗਰ ਛਕਿਆ ਹੈ। ਲੰਗਰ ਤਾਂ ਥਾਈ ਨਹੀਂ, ਉਹ ਰਸੋਈ ਛਕਿਆ ਹੈ, ਰੋਟੀਆਂ ਖਾਇਆ ਹੈ, ਦਾਲ ਹੋਰ ਸਲਾਦ ਪੂਰਾ ਪਰਾ ਜਿੰਨਾ ਮਰਜ਼ੀ ਬਣਾ ਲਓ, ਚਲੋ ਉਹ ਤਾਂ ਪੇਟ ਪੂਜਾ। ਇਹ ਕੁਛ ਕਰਕੇ ਆ ਗਏ। ਪ੍ਰਾਪਤੀ ਕੀ ਹੋਣੀ ਸੀ? ਪ੍ਰਾਪਤੀ ਨਿਲ। ਪ੍ਰਾਪਤੀ ਕੀ ਹੋਣੀ ਸੀ? ਕੁਛ ਜ਼ਿਆਦਾ ਲੰਬਾ ਚੌੜਾ ਫਰਕ ਨਹੀਂ ਹੈ ਮੰਦਰਾਂ ਨੂੰ। ਉਹ ਜੀ ਉਹ ਗੱਲ ਹੈ। ਜਿੱਥੇ ਤੱਕ ਉਹ ਰਾਗੀ ਰਾਗ ਵਜਾਉਣੇ ਵਾਲੇ ਨੇ, ਕਰਨੇ ਵਾਲੇ ਨੇ, ਉਹ ਹੁਣ ਜੇ ਨਾ ਵਜਾਉਣ ਸੰਗਤ ਸਾਰਾ ਦਿਨ ਆਉਂਦੀ ਹੈ। ਉਹਦਾ ਦੁਕਾਨਦਾਰੀ ਹੈ, ਦੁਕਾਨ ਖੁੱਲ੍ਹੀ ਰੱਖਣ ਵਾਸਤੇ ਉਹ ਰਾਗੀ ਕਰਦੇ ਨੇ, ਬਦਲਦੇ ਰਹਿੰਦੇ ਨੇ ਲਗਾਤਾਰ। ਜੋ ਸੰਗਤ ਆਉਂਦੀ ਹੈ, ਜੇ ਬੰਦ ਕਰਨ, ਜੇ ਨਾ ਸੰਗਤ ਆਉਂਦੀ ਹੋਵੇ ਬੰਦ ਵੀ ਕਰ ਲਾਂਗੇ ਵੀ ਇੰਨੇ ਤੇ ਇੰਨੇ ਵਜੇ ਅਸੀਂ ਬੰਦ ਕਰ ਦੋ ਵੀ। Guru ਘਰ 'ਚ ਕਿਤੇ ਸਾਰਾ ਦਿਨ ਲੱਗਿਆ ਰਹਿੰਦਾ ਸੀ, ਸੁਬਾਹ ਸ਼ਾਮ ਦਾ ਦੀਵਾਨ ਹੁੰਦਾ ਸੀ, ਪਰ ਇੱਥੇ ਸੰਗਤ ਆਉਂਦੀ ਰਹਿੰਦੀ ਹੈ, ਦੁਕਾਨ ਚੱਲਦੀ ਹੈ, ਲਗਾਤਾਰ ਰੱਖਦੇ ਨੇ। ਹਾਂਜੀ।
ਜੋ ਜੀਅ ਹੋਤ ਦੇਹ ਕਛੂ ਤੋਹੇ, ਕਰ ਮਨ ਬਚ ਕਰਮ ਵਿਚਾਰ।
ਜੋ ਉਹਦੇ 'ਚ ਜੀਵ ਹੋਵੇ, ਕੋਈ ਆਤਮਾ ਹੋਵੇ ਪੱਥਰ ਵਿੱਚ, ਮੂਰਤੀ ਵਿੱਚ, ਫਿਰ ਤੈਨੂੰ ਕੋਈ ਦੇ ਦੇਵੇ।
ਪੱਥਰ ਵਿੱਚ,
Guru Granth Sahib 'ਚ ਕਿਹੜੀ ਆਤਮਾ, ਕੀ ਮਿਲਦਾ ਤੁਹਾਨੂੰ? ਕੁਛ ਵੀ ਨਹੀਂ ਮਿਲਦਾ। ਜਿਹੜੇ ਤੁਹਾਨੂੰ ਅਰਥ ਕਰਕੇ ਦਿੰਦੇ ਨੇ, ਉਹ ਗਲਤ ਕਰਕੇ ਦਿੰਦੇ ਨੇ। ਜੇ ਚਲੋ ਬੋਲਦਾ, ਅਸੀਂ ਕਹਿੰਦੇ ਵੀ Guru Granth Sahib ਤਾਂ ਬੋਲਦਾ, ਉਹ ਬੋਲਦਾ ਤਾਂ ਜੋ ਬੋਲਦਾ ਉਹਦੇ ਤਾਂ ਤੁਸੀਂ ਅਰਥ ਵਿਗਾੜਤੇ।
ਉਹ ਤਾਂ ਕੁਝ ਬੋਲਿਆ, ਤੁਸੀਂ ਇਹ ਤਾਂ ਅਰਥ ਵਿਗਾੜ ਕੇ ਦੇਤੇ, ਤੁਸੀਂ ਤਾਂ ਅਪਰਾਧ ਕਰਤਾ। ਇਹ ਕੌਣ ਭਰੂ ਅਪਰਾਧ? ਜਿਹੜੇ ਤੁਸੀਂ ਅਰਥ ਵਿਗਾੜ ਕੇ ਲੋਕਾਂ ਨੂੰ ਦੱਸੇ ਨੇ, ਇਹਦਾ ਅਪਰਾਧ ਕੌਣ ਭਰੂਗਾ? ਬਹੁਤ ਬੁਰੀ ਤਰ੍ਹਾਂ ਨਾਲ ਭਰਨਾ ਪਊਗਾ, ਬਹੁਤ ਮਹਿੰਗਾ ਪਊਗਾ ਇਹ। 300 ਸਾਲ 'ਚ ਕੋਈ ਧਰਮ ਖਤਮ ਨਹੀਂ ਹੋਇਆ ਹੈ ਦੁਨੀਆ ਦਾ। 300 ਸਾਲ 'ਚ ਨਹੀਂ ਕੋਈ ਧਰਮ ਖਤਮ ਹੋਇਆ। ਮਜ਼ਬੂਤ ਧਰਮ, ਮਜ਼ਬੂਤ ਧਰਮ ਜਿਹਨੇ ਇੰਨੀਆਂ ਸ਼ਹੀਦੀਆਂ ਦਿੱਤੀਆਂ ਹੋਣ, ਜਿਹਦੇ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ ਹੋਣ, ਔਰ ਸੱਚ ਤੇ ਆਧਾਰਿਤ ਧਰਮ 300 ਸਾਲ 'ਚ ਨਹੀਂ ਖਤਮ ਹੋਇਆ ਕਦੇ। ਦੁਨੀਆ ਨਹੀਂ ਖਤਮ ਕਰ ਸਕੀ, ਕਰਦਿਆਂ ਨੂੰ ਡੋਬੀ ਹੈ ਕੋਈ ਕਿਸ਼ਤੀ। ਇਹ ਤਾਂ ਫੇਰ ਫੈਲ ਜਾਣਾ ਸਾਰੀ ਦੁਨੀਆ 'ਚ। ਤੁਹਾਡਾ ਕੀ ਹਾਲ ਹੋਊਗਾ? ਇਹਨੂੰ ਨਹੀਂ ਰੋਕ ਸਕਣਾ ਹੁਣ ਤੁਸੀਂ, ਬਥੇਰਾ ਰੋਕ ਲਿਆ, ਇਹ ਨਹੀਂ ਰੁਕਣਾ ਤੁਹਾਡੇ ਕਹੇ ਤੇ। ਤੁਸੀਂ ਆਪਣਾ ਦੇਖੋ ਤੁਹਾਡਾ ਕੀ ਬਣੂਗਾ। ਤੁਸੀਂ ਜਿਉਂਦੇ ਹੀ ਨਰਕ ਚੋਂ, ਹੁਣ ਤੇ ਬਾਅਦ ਜਿਉਂਦੇ ਹੀ ਨਰਕ ਚੋਂ। ਮੂੰਹ ਨਹੀਂ ਦਿਖਾ ਸਕਣਾ ਤੁਸੀਂ ਬਾਹਰ ਲੋਕਾਂ ਨੂੰ। ਹੁਣ ਨਹੀਂ ਸਟੇਜ ਤੇ ਚੜ੍ਹਨ ਦਿੰਦੇ, ਧੱਕੇ ਮਾਰ ਕੇ ਤੁਹਾਨੂੰ ਬਾਹਰ ਕੱਢ ਦਿੰਦੇ ਨੇ। ਬੇਇੱਜ਼ਤੀ ਤੁਹਾਡੀ ਹੋ ਰਹੀ ਹੈ, ਅਰੇ ਤੋਂ ਜ਼ਿਆਦਾ ਹੀ ਹੋਊਗੀ ਬੇਇੱਜ਼ਤੀ, ਘਟਣੀ ਨਹੀਂ ਬੇਇੱਜ਼ਤੀ ਹੁਣ। ਮੂੰਹ ਕਾਲੇ ਤਿੰਨ ਨਿੰਦਕਾਂ ਵਾਲੇ ਕੰਮ ਕੀਤੇ ਨੇ ਤੁਸੀਂ।
ਨਿੰਦਕਾਂ
ਇਹ ਨਿੰਦਕਾਂ ਦੇ ਕੰਮ ਨੇ ਜਿਹੜੇ ਤੁਸੀਂ ਕਰ ਰਹੇ ਹੋ ਗੁਰਦੁਆਰੇ ਬੈਠ ਕੇ, ਇਹੀ ਤਾਂ ਨਿੰਦਕ ਕਰਦੇ ਤੇ ਅਰਥਾਂ ਦੇ ਅਰਥ ਬਦਲਦੇ।
ਨਰਕੇ ਘੋਰ ਪਵਨ।
ਨਰਕੇ ਘੋਰ ਪਵਨ। ਨਿੰਦਕ ਦੇ ਮੂੰਹ ਕਾਲੇ, Guru ਕਹਿੰਦਾ, ਸੁਣ ਲਿਓ ਇੱਥੇ ਬੈਠ ਕੇ, ਤੁਹਾਡੇ ਤਾਂ ਕੋਲ ਹੀ ਹੈ। ਨਰਕੇ ਘੋਰ ਪਵਨ, ਪਹਿਲਾ ਨੰਬਰ ਤੁਹਾਡਾ ਲੱਗਣਾ, ਬਾਕੀ ਹੋਰ ਕਿਸੇ ਦਾ ਸੀ ਕਿ ਹੈੱਡਕੁਆਟਰ ਦਾ ਵਾਲਿਆਂ ਦਾ ਪਹਿਲਾਂ ਹੀ ਹੁੰਦਾ ਨਾ। ਜਦੋਂ ਫੌਜਾਂ ਆਉਂਦੀਆਂ ਨੇ ਚੜ੍ਹ ਕੇ, ਪਹਿਲਾਂ ਰਾਜੇ ਨੂੰ ਕਾਬੂ ਕਰਦੀਆਂ ਨੇ, ਪਹਿਲਾਂ ਰਾਜਾ ਕਾਬੂ, ਫਿਰ ਕੋਈ ਸਿਰ ਚੁੱਕਦਾ ਉਹ ਕਾਬੂ, ਫਿਰ ਜਿਹੜੇ ਸਰੈਂਡਰ ਹੋ ਜਾਂਦੇ ਨੇ ਉਹਨਾਂ ਤੇ ਉਹ ਨਿਗਾਹ ਰੱਖਦੇ ਨੇ ਵੀ ਕਿਤੇ ਫੇਰ ਗੜਬੜ ਨਾ ਕਰਨ।